ਹਾਂਜੀ ਮਿੱਤਰੋ, ਇੱਕ ਜਿਹੜਾ ਨਵਾਂ ਟੋਲ ਸੀਗਾ ਉਹ ਬਰੇਟਾ ਬੁਢਲਾਡਾ ਰੋਡ ਦੇ ਉੱਪਰ ਨੀਅਰ ਪੁਲਿਸ ਚੌਕੀ ਚੋਟੀਆਂ, ਇਹ ਲੱਗ ਚੁੱਕਿਆ ਹੈਗਾ। ਤੇ ਇਹਦੇ ਦੋਨੇ ਪਾਸੇ ਦੇ ਬਚਣ ਦੇ ਜਿਹੜੇ ਰਸਤੇ ਨੇ, ਜੇ ਜਾਖਲ ਵਾਲੀ ਸਾਈਡ ਤੋਂ ਆਉਂਦੇ ਹੋ ਤਾਂ ਵੀ, ਜੇ ਬਰੇਟਾ ਵਾਲੀ ਸਾਈਡ ਤੋਂ ਆਉਂਦੇ ਹੋ ਤਾਂ ਵੀ, ਤੁਹਾਨੂੰ ਦੋਨੇ ਪਾਸੇ ਜਿਹੜੇ ਬਚਣ ਦੇ ਰਸਤੇ ਨੇ ਉਹ ਆਪਾਂ ਵੀਡੀਓ ਰਾਹੀਂ ਦੱਸਾਂਗੇ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਲਓ ਜੀ, ਜੇਕਰ ਤੁਸੀਂ ਆ ਰਹੇ ਹੋ ਬਰੇਟਾ ਬੁਢਲਾਡਾ ਸਾਈਡ ਤੋਂ ਤਾਂ ਇਹਦੇ ਨਹਿਰ ਦੇ ਨਾਲ ਲੱਗਦਾ ਇੱਕ ਪਿੰਡ ਪੈਂਦਾ ਬਖਸ਼ੀ ਵਾਲਾ, ਤੇ ਨਹਿਰ ਦੇ ਨਾਲ ਨਾਲ ਜਾਂਦੀ ਹੈ ਇੱਕ ਸੜਕ, ਲਿੰਕ ਰੋਡ ਸ਼ਾਰਟਕਟ, ਜਿਹੜਾ ਕਿ ਸਿੱਧਾ ਲਹਿਰੇ ਕੀ ਸਿੱਧਾ ਸੁਲਰ ਘਰਾਟ ਜਾਂਦਾ ਹੈਗਾ। ਅੱਛਾ, ਉਸ ਤੋਂ ਬਾਅਦ ਦੇ ਵਿੱਚ ਜੇ ਤੁਸੀਂ ਲਹਿਰੇ ਨਹੀਂ ਜਾਣਾ, ਜੇ ਜਾਣਾ ਸਿੱਧਾ, ਤਾਂ ਤੁਹਾਨੂੰ ਆ ਪਹਿਲੇ ਹੀ ਰਸਤਾ ਆਊਗਾ। ਤੁਸੀਂ ਇਹ ਦੇਖ ਸਕਦੇ ਹੋ ਇੱਥੇ ਜਿਹੜੇ ਕੱਟ ਨੇ ਲੱਗੇ ਹੋਏ ਨੇ, ਤੇ ਇੱਥੋਂ ਜਾ ਕੇ ਸਿਰਫ ਦੋ ਕਿਲੋ ਡੇਢ ਕਿਲੋਮੀਟਰ ਦੇ ਉੱਪਰ ਚੋਟੀਆਂ ਪਿੰਡ ਪੈਂਦਾ। ਚੋਟੀਆਂ ਪਿੰਡ ਤੋਂ ਵਾਇਆ ਤੁਸੀਂ ਤੁਸੀਂ ਟੋਲ ਦੇ ਜਮਾਂ ਪਰਲੀ ਸਾਈਡ ਨਿਕਲੋਗੇ ਜਾ ਕੇ ਜਾਖਲ ਵਾਲੀ ਸਾਈਡ। ਅੱਛਾ, ਜੇਕਰ ਤੁਸੀਂ ਇਹ ਰਸਤਾ ਕ੍ਰਾਸ ਕਰ ਰਹੇ ਹੋ ਗਲਤੀ ਨਾਲ, ਤਾਂ ਉਸ ਤੋਂ ਅੱਗੇ ਜਾ ਕੇ ਤੁਹਾਨੂੰ ਸਿਰਫ ਇੱਕ ਕਿਲੋਮੀਟਰ ਟੋਲ ਤੋਂ ਪਹਿਲਾਂ ਲਿਖਿਆ ਹੋਊ ਇੱਥੇ ਇੱਕ ਕਿਲੋਮੀਟਰ ਅੱਗੇ ਟੋਲ ਆ, ਉਸ ਤੋਂ ਪਹਿਲਾਂ ਲੈਫਟ ਸਾਈਡ ਦੇ ਉੱਪਰ ਇੱਕ ਸੜਕ ਮੁੜੂਗੀ, ਉਹ ਵੀ ਲਿੰਕ ਰੋਡ ਹੈਗਾ। ਕਾਰਨਰ ਦੇ ਉੱਪਰ ਉੱਥੇ ਠੇਕਾ ਹੈਗਾ ਸ਼ਰਾਬ ਦਾ, ਤੇ ਉੱਥੋਂ ਵੀ ਤੁਸੀਂ ਕਾਰਨਰ ਲੈ ਕੇ ਲੈਫਟ ਸਾਈਡ ਲੈ ਕੇ ਇੱਥੋਂ ਅੱਧਾ ਕਿਲੋਮੀਟਰ ਹੀ ਪੈਂਦਾ ਹੈਗਾ ਸਿਰਫ ਚੋਟੀਆਂ। ਇੱਥੋਂ ਵੀ ਤੁਸੀਂ ਕ੍ਰਾਸ ਕਰਕੇ ਅੱਗੇ ਟੋਲ ਦੇ ਜਿਹੜਾ ਪਰਲੀ ਸਾਈਡ ਜਾਖਲ ਵਾਲੀ ਸਾਈਡ ਜਿਹੜਾ ਨਿਕਲ ਸਕਦੇ ਹੋ। ਟੋਲ ਤੋਂ ਤੁਸੀਂ ਸਿਰਫ ਇੱਕ ਕਿਲੋਮੀਟਰ ਪਹਿਲਾਂ ਜਿਹੜਾ ਟੋਲ ਤੇ ਟੋਲ ਕੱਟ ਸਕਦੇ ਹੋ। ਜਿਹੜੀ ਤੁਹਾਡੀ ਗੱਡੀ ਦੀ ਕੋਈ ਫੀਸ ਬਣਦੀ ਹੈ ਦੋ ਸੌ ਰੁਪਏ ਜਾਂ ਤਿੰਨ ਸੌ ਰੁਪਏ ਦੀ ਪਰਚੀ ਜਿਹੜੀ ਤੁਹਾਡੀ ਕੱਟਣੀ ਹੈ ਟੋਲ ਦੇ ਉੱਪਰ, ਉਹ ਵੀ ਤੁਸੀਂ ਬਚਤ ਕਰ ਸਕਦੇ ਹੋ। ਸਿਰਫ ਇੱਕ ਕਿਲੋਮੀਟਰ ਪਹਿਲਾਂ ਲੈਫਟ ਸਾਈਡ ਮੁੜਨਾ ਤੁਸੀਂ, ਇਹ ਰਸਤਾ ਜਿਹੜਾ ਚੋਟੀਆਂ ਪਿੰਡ ਜਾ ਕੇ ਨਿਕਲੂਗਾ ਜੀ। ਉਸ ਤੋਂ ਬਾਅਦ ਦੇ ਵਿੱਚ ਦੁਬਾਰਾ ਜਾ ਕੇ ਟੋਲ ਦੇ ਪਰਲੀ ਸਾਈਡ ਨਿਕਲੂ। ਇਹ ਆਪਾਂ ਤੁਹਾਨੂੰ ਸਾਈਡ ਦੱਸਤੀ ਜੀ ਬਰੇਟਾਂ ਵਾਲੀ ਸਾਈਡ ਤੋਂ। ਜੇ ਤੁਸੀਂ ਬਰੇਟਾ ਜਾਂ ਬੁਢਲਾਡਾ ਤੋਂ ਆ ਰਹੇ ਹੋ ਤਾਂ ਇਹ ਟੋਲ ਜਿਹੜਾ ਕੱਟਣ ਦਾ ਰਸਤਾ ਹੈਗਾ, ਇਹ ਇੱਕ ਕਿਲੋਮੀਟਰ ਪਹਿਲਾਂ ਵੀ ਉਸ ਤੋਂ ਪਹਿਲਾਂ ਵੀ ਕੱਟ ਹੈਗੇ ਆ। ਤੇ ਹੁਣ ਤੁਹਾਨੂੰ ਆਪਾਂ ਜਿਹੜਾ ਪਰਲੀ ਸਾਈਡ ਤੋਂ, ਉਸ ਤੋਂ ਬਾਅਦ ਵਿੱਚ ਦੋਸਤੋ ਜੇ ਤੁਸੀਂ ਆ ਰਹੇ ਹੋ ਜਾਖਲ ਵਾਲੀ ਸਾਈਡ ਤੋਂ, ਜਾਣੀ ਕਿ ਚੰਡੀਗੜ੍ਹ ਤੋਂ ਤੁਸੀਂ ਆ ਰਹੇ ਹੋ, ਜੇ ਤੁਸੀਂ ਉਦੋਂ ਟੋਲ ਕੱਟਣਾ ਹੈਗਾ ਇਹ, ਤਾਂ ਟੋਲ ਦੇ ਟੋਲ ਇੱਥੋਂ ਵੀ ਤੁਹਾਨੂੰ ਦਿਸਣ ਲੱਗ ਲੱਗ ਜੂਗਾ, ਸਾਹਮਣੇ ਦਿਸ ਰਿਹਾ ਹੈਗਾ ਟੋਲ ਆ ਜਿਹੜਾ ਹੈਗਾ। ਉਸ ਤੋਂ ਪਹਿਲਾਂ ਹੀ ਇੱਕ ਆ ਪੁਲਿਸ ਚੌਂਕੀ ਆਉਂਦੀ ਆ, ਪੁਲਿਸ ਚੌਂਕੀ ਚੋਟੀਆਂ ਜੀ। ਚੌਂਕੀ ਦੇ ਜਮਾ ਐਨ ਸਾਹਮਣੇ ਤੋਂ, ਜਮਾ ਐਨ ਫਰੰਟ ਦੇ ਉੱਪਰ ਜਿਹੜੀ ਵੱਡੀ ਰੋਡ ਹੈ, ਵੱਡੀ ਰੋਡ ਇਹ ਲਹਿਰੇ ਗਾਗੇ ਨੂੰ ਜਾਂਦੀ ਹੈ ਅੱਗੇ, ਲਹਿਰਾ ਗਾਗਾ ਸੁਨਾਮ ਸੰਗਰੂਰ। ਤੇ ਤੁਸੀਂ ਇੱਥੋਂ ਰਾਈਟ ਲੈ ਲੈਣਾ। ਰਾਈਟ ਲੈ ਕੇ ਇੱਥੇ ਵੀ ਇਹੀ ਹਿਸਾਬ ਹੈਗਾ, ਰਾਈਟ ਲੈ ਕੇ ਪਹਿਲਾਂ ਚੋਟੀਆਂ ਪਿੰਡ ਆਊਗਾ, ਤੇ ਚੋਟੀਆਂ ਪਿੰਡ ਤੋਂ ਬਸ ਫਿਰ ਉਸ ਤੋਂ ਬਾਅਦ ਦੇ ਵਿੱਚ ਪਰਲੀ ਸਾਈਡ ਦੇ ਉੱਪਰ ਜਿੱਥੇ ਆਪਾਂ ਤੁਹਾਨੂੰ ਪਹਿਲਾਂ ਬਰੇਟ ਵਾਲੀ ਸਾਈਡ ਤੋਂ ਦਿਖਾਇਆ ਸੀਗਾ, ਉੱਥੇ ਜਾ ਕੇ ਜਿਹੜਾ ਰੋਡ ਹੈਗਾ ਇਹ ਨਿਕਲ ਜੂਗਾ। ਇੱਥੋਂ ਤੁਸੀਂ ਜਾ ਕੇ ਚੋਟੀਆਂ ਜਾ ਸਕਦੇ ਹੋ, ਇੱਕ ਕਿਲੋਮੀਟਰ ਦੀ ਦੂਰੀ ਦੇ ਉੱਪਰ ਸਿਰਫ ਚੋਟੀਆਂ ਪਿੰਡ ਹੈਗਾ। ਤੇ ਜੇ ਦੋਸਤੋ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ।